ਖੇਤਾਂ 'ਚ ਮਰਨ ਵਾਲੇ ਨੇ, ਦਸਾਂ ਨੌਹਾਂ ਦੀ ਕਿਰਤ ਕਰਨ ਵਾਲੇ ਨੇ, ਉਹ ਇਸ ਆਜ਼ਾਦੀ 'ਚ ਸ਼ਾਮਲ ਨਹੀਂ। ਕਿਉਂ ਨਹੀਂ ਭਰਾਵੋ? ਇਹ ਕਿਸੇ ਨੂੰ ਦੱਸਣ ਦੀ ਲੋੜ ਨਹੀਂ। ਮੁਲਕ ਦੇ ਵਿੱਚ ਬੇਰੁਜ਼ਗਾਰੀ ਕਰਕੇ ਨੌਜਵਾਨ ਖੁਦਕੁਸ਼ੀਆਂ ਕਰ ਰਹੇ ਨੇ। ਮੁਲਕ ਦੇ ਵਿੱਚ ਕਰਜ਼ਿਆਂ ਕਰਕੇ ਮਜ਼ਦੂਰ ਤੇ ਕਿਸਾਨ ਖੁਦਕੁਸ਼ੀਆਂ ਕਰ ਰਹੇ ਨੇ। ਜਿਹੜੇ ਛੋਟੇ ਵਪਾਰੀ ਨੇ, ਉਹ ਇੱਥੋਂ ਦੀ ਵੱਡੀ ਬੁਰਜੁਆਜ਼ੀ ਦੇ ਸਾਮਰਾਜੀਆਂ ਕੰਪਨੀਆਂ ਦੇ, ਜਿਨ੍ਹਾਂ ਨੇ ਇੱਥੇ ਆਪਣਾ ਪੈਸਾ ਇਨਵੈਸਟ ਕੀਤਾ, ਪੈਸਾ ਮਾਰਕੀਟ ਚ ਲਾਇਆ, ਇੰਡਸਟਰੀ ਚ ਲਾਇਆ, ਉਹਨੇ ਉਹ ਵਪਾਰੀ ਤਬਕੇ ਨੂੰ ਪੂਰੀ ਤਰ੍ਹਾਂ ਦੇ ਨਾਲ ਵੱਡੀ ਸਮੱਸਿਆ ਦੇ ਵਿੱਚ ਪਾਇਆ ਹੋਇਆ ਭਰਾਵੋ।
ਹਾਂਜੀ, ਕੀ ਨਾਮ ਹੈ ਤੁਹਾਡਾ? ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਇਹ ਟਰੈਕਟਰ ਮਾਰਚ ਕਰ ਰਹੇ ਹੋ?
ਮੇਰਾ ਨਾਮ ਜੀ ਰੇਸ਼ਮ ਸਿੰਘ ਯਾਤਰੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰਾ ਜ਼ਿਲ੍ਹਾ ਜਨਰਲ ਸਕੱਤਰ। ਜਿਹੜਾ ਅੱਜ ਦਾ ਸਾਡਾ ਟਰੈਕਟਰ ਮਾਰਚ ਆ, ਸੰਯੁਕਤ ਮੋਰਚਾ ਤੇ ਇਹਦੇ ਦੋ ਪਾਰਟ ਨੇ, ਉਹਨਾਂ ਵੱਲੋਂ ਇਹ ਸਮੁੱਚੇ ਭਾਰਤ ਦੇ, ਸਮੁੱਚੇ ਪੰਜਾਬ ਦੇ ਵਿੱਚ ਆ, ਅੱਜ 15 ਅਗਸਤ ਨੂੰ ਇਸੇ ਆਜ਼ਾਦੀ ਦਿਹਾੜਾ ਮਨਾਈ ਜਾਂਦਾ। ਉੱਥੇ ਸਾਡਾ ਇਹ ਰੋਸ ਮਾਰਚ ਆ, ਕਿਉਂਕਿ ਭਾਵੇਂ ਇੱਕ ਪਾਸੇ ਸਰਕਾਰਾਂ, ਕਾਰਪੋਰੇਟ ਘਰਾਣੇ ਆਜ਼ਾਦੀ ਦਿਹਾੜਾ ਮਨਾਉਂਦੇ ਨੇ, ਪਰ ਅਸੀਂ ਜੇ ਕਹਿ ਲਈਏ ਆਜ਼ਾਦ ਤਾਂ ਹੈਗੇ ਆ, ਪਰ ਆਜ਼ਾਦ ਦੇ ਵਿੱਚੋਂ ਨਹੀਂ ਅਸੀਂ। ਸਾਡੇ ਲਈ ਅੱਜ ਦਾ ਜਿਹੜਾ ਆਜ਼ਾਦੀ ਦਿਹਾੜਾ, ਉਹ ਆਜ਼ਾਦੀ ਨਹੀਂ, ਗੁਲਾਮੀ ਦਿਹਾੜਾ। ਅਸੀਂ ਗੁਲਾਮਾਂ ਨਾਲੋਂ ਵੀ ਇਸ ਦੇਸ਼ ਦੇ ਵਿੱਚ ਰਹਿ ਕੇ ਜ਼ਿੰਦਗੀ ਭੈੜੀ ਕੱਟ ਰਹੇ ਹਾਂ, ਕਿਉਂਕਿ ਸਰਕਾਰਾਂ ਵਾਰ-ਵਾਰ ਵਾਅਦੇ ਕਰਦੀਆਂ ਵੀ ਤੁਹਾਡੀ ਫਸਲਾਂ ਤੇ ਐਮਐਸਪੀ, ਡਾਕਟਰ ਸਵਾਮੀਨਾਥਨ ਰਿਪੋਰਟ ਲਾਗੂ ਕਰਾਂਗੇ। ਜਦੋਂ ਆਉਂਦੀਆਂ ਉਹਦੀਆਂ ਵਾਅਦੇ ਕਰਦੀਆਂ, ਪਰ ਸੱਤਾ ਤਾਂ ਆ ਕੇ ਭੁੱਲ ਜਾਂਦੀਆਂ। ਜਿਵੇਂ ਕਿ 2020 ਦੇ ਵਿੱਚ ਤਿੰਨ ਕਾਲੇ ਕਾਨੂੰਨ ਲਿਆਂਦੇ ਸੀ, ਉਹ ਪਬਲਿਕ ਨੇ ਬੜੇ ਜ਼ੋਰ ਨਾਲ ਰੱਦ ਕਰਵਾਈ। ਉਹਦੇ ਵਿੱਚ ਮੋਦੀ ਸਾਹਿਬ ਨੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਐਮਐਸਪੀ ਗਰੰਟੀ ਕਾਨੂੰਨ, ਸਮੁੱਚਾ ਕਰਜ਼ਾ ਤੇ ਹੋਰ ਮੰਗਾਂ ਮੰਨੀਆਂ ਕਿ ਮੈਨੂੰ ਸਮਾਂ ਦੇ ਦਿਓ, ਮੈਂ ਇਹ ਮੰਗਾਂ ਨਾ ਜਿਹੜੀਆਂ ਛੇਤੀ ਲਾਗੂ ਕਰਾਂ। ਉਹ ਪ੍ਰੋਗਰਾਮ ਅਸੀਂ ਮੁਲਤਵੀ ਕਰਕੇ ਆਏ ਸੀ, ਪਰ ਲੰਮਾ ਸਮਾਂ ਬੀਤ ਜਾਣ ਦੇ ਵਿੱਚ ਉਹ ਮੰਗਾਂ ਅੱਜ ਤੱਕ ਨਹੀਂ ਲਾਗੂ ਕੀਤੀਆਂ। ਭਾਵੇਂ ਅਸੀਂ 13 ਫਰਵਰੀ ਨੂੰ ਇਹਨਾਂ ਮੰਗਾਂ ਨੂੰ ਲੈ ਕੇ ਮੋਰਚਾ ਲਾਇਆ ਸੀ, ਪਰ ਸਰਕਾਰ ਨੇ, ਕੇਂਦਰ ਸਰਕਾਰ ਨੇ ਹਰਿਆਣੇ ਨੂੰ ਕਹਿ ਕੇ ਵੱਡੇ ਵੱਡੇ ਕਿੱਲ ਗੱਡਣੇ, ਕੰਧਾਂ ਕੱਢਣੀਆਂ, ਉੱਥੇ ਜੇ ਟੱਪਣ ਨੂੰ ਕਰਿਆ ਤਾਂ ਉੱਥੇ ਅੱਥਰੂ ਗੈਸ ਦੇ ਗੋਲੇ, ਰਬੜ ਦੀਆਂ ਗੋਲੀਆਂ ਚਲਾ ਕੇ ਸਾਡਾ ਲਗਭਗ 400 ਕਿਸਾਨ ਸ਼ਹੀਦ ਕਰਿਆ, ਚਾਰ ਨੌਜਵਾਨਾਂ ਦੀਆਂ ਅੱਖਾਂ ਚਲੀਆਂ ਗਈਆਂ, ਜਿਹਦੇ ਇੱਕ 21 ਤਰੀਕ ਨੂੰ ਸ਼ੁਭਕਰਨ ਸਿੰਘ ਸਿੱਧੀ ਗੋਲੀ ਨਾਲ ਮਾਰਿਆ ਗਿਆ।
ਅੱਜ ਕਿਹੋ ਜਿਹਾ ਪ੍ਰਦਰਸ਼ਨ ਕੀਤਾ?
ਜਿਹਦੇ ਰੋਸ ਵਜੋਂ ਅਸੀਂ ਇੱਕ ਤਿੰਨ ਕਾਲੇ ਕਾਨੂੰਨ ਲਿਆਂਦੇ ਨੇ। ਇਹ ਮੰਗਾਂ ਲੈ ਕੇ ਜਿਹੜੇ ਤਿੰਨ, ਸੌਰੀ, ਕਾਨੂੰਨ ਉਹਨਾਂ ਦੀਆਂ ਕਾਪੀਆਂ ਸਾੜਨੀਆਂ, ਜਿਹੜੀਆਂ ਸਾਡੀਆਂ ਪੈਂਡਿੰਗ ਮੰਗਾਂ ਮੰਨੀਆਂ ਨੇ ਉਹਨਾਂ ਨੂੰ ਲਾਗੂ ਕਰਨ ਦੇ ਲਈ ਅੱਜ ਅਸੀਂ ਸਮੁੱਚੇ ਸ਼ਹਿਰ ਦੇ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਟਰੈਕਟਰ ਲੈ ਕੇ ਇੱਕ ਰੋਸ ਕਰਿਆ, ਸਰਕਾਰ ਨੂੰ ਦੱਸਿਆ, ਪਬਲਿਕ ਨਾਲ ਜੋੜੀ ਆ ਵੀ ਜੇਕਰ ਆਉਣ ਵਾਲੇ ਸਮੇਂ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਅਸੀਂ ਵੱਡਾ ਇਕੱਠ ਕਰਕੇ ਜਿਹੜੀਆਂ ਮੰਗਾਂ ਸਾਡੀਆਂ ਮੰਨੀਆਂ ਹੋਈਆਂ ਉਹਨਾਂ ਨੂੰ ਲਾਗੂ ਕਰਨ ਲਈ ਸਰਕਾਰ ਦੇ ਧੌਣ ਤੇ ਗੋਡਾ ਧਰ ਕੇ ਹਰ ਹਾਲ ਦੇ ਵਿੱਚ ਮੰਨੀਆਂ ਮੰਗਾਂ ਲਾਗੂ ਕਰਵਾਵਾਂਗੇ।